ਦੂਸਰੀ ਗੱਲ ਜਿਹੜੀ ਉੱਥੇ ਬਲੀ ਦੀ ਗੱਲ ਆਈ ਹੈ ਉਹਦੇ ਵਾਸਤੇ ਜ਼ਰੂਰੀ ਗੱਲ ਸਾਨੂੰ ਇਹ ਵਚਨ ਪਵੇਗਾ ਕਿ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ 1708 ਦੇ ਵਿੱਚ ਅਕਤੂਬਰ ਚ ਉੱਥੇ ਜੋਤੀ ਜੋਤ ਸਮਾ ਗਏ ਨੇ ਜਿਹੜੇ ਸਿੰਘ ਉੱਥੇ ਗੁਰੂ ਪਾਤਸ਼ਾਹ ਦੇ ਨਾਲ ਸੀਗੇ ਉਹਨਾਂ ਦੇ ਵਿੱਚੋਂ ਗੁਰੂ ਪਾਤਸ਼ਾਹ ਨੇ ਕੋਈ 25 ਸਿੰਘਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਪੰਜਾਬ ਵੱਲ ਨੂੰ ਤੋਰ ਦਿੱਤਾ ਗੁਰੂ ਪਾਤਸ਼ਾਹ ਦੇ ਕੋਲ ਉੱਥੇ ਰਹਿ ਗਏ ਨੇ ਭਾਈ ਦਿਆ ਸਿੰਘ ਜੀ ਤਿਕੋਚਿੰਗੋਰ ਕੁਝ ਸਮੇਂ ਬਾਅਦ ਉਹ ਵੀ ਆਪਣੇ ਸਰੀਰਕ ਰੂਪ ਦੇ ਵਿੱਚ ਅਕਾਲ ਚਲਾਣਾ ਕਰ ਗਏ ਫਿਰ ਉੱਥੋਂ ਦੀ ਜਿਹੜੀ ਸੇਵਾ ਸੀ ਸੰਤੋਖ ਦਾਸ ਦੇ ਕੋਲ ਆਈ ਜਿੱਥੇ ਦਸਮ ਪਾਤਸ਼ਾਹ ਦਾ ਅੰਤਮ ਸੰਸਕਾਰ ਕੀਤਾ ਗਿਆ ਸੰਤੋਖ ਦਾਸ ਦੀ ਮੌਤ ਤੋਂ ਬਾਅਦ ਇਹ ਜਿਹੜੀ ਸੇਵਾ ਸੀ ਦੱਖਣੀ ਲੋਕਾਂ ਦੇ ਕੋਲ ਆ ਗਈ ਹੁਣ ਜਦੋਂ ਅਸੀਂ ਦੱਖਣੀ ਲੋਕਾਂ ਦਾ ਇਤਿਹਾਸ ਦੇਖਦੇ ਹਾਂ ਤਾਂ ਇਹ ਦੱਖਣ ਦੇ ਲੋਕ ਜਦੋਂ ਸੀ ਹਿਊਨ ਸਾਈਨ ਨੂੰ ਬੜਾ ਇੱਕ ਚਾਈਨੀਜ਼ ਟਰੈਵਲਰ ਹੋਇਆ ਹਿਊਨ ਸਾਈਨ ਹੀਉੰਸੰਗ ਲਿਖਦਾ ਹੈ ਕਿ 7ਵੀਂ ਸਦੀ ਤੋਂ ਇਹਨਾਂ ਦੇ ਮੰਦਰਾਂ ਦੇ ਵਿੱਚ ਬੱਕਰੀ ਦੀ ਬਲੀ ਦੀ ਪ੍ਰਥਾ ਸੀ ਤੁਸੀਂ ਹੋਰ ਪਿੱਛੇ ਚਲੇ ਜਾਓ ਪਾਸਕਰ ਗ੍ਰਹਿ ਸੂਤਰ ਤੇ ਬ੍ਰਹਮ ਵੈਵਰਤ ਪੁਰਾਣ ਉਹਨਾਂ ਦੇ ਵਿੱਚ ਲਿਖਿਆ ਕਿ ਇਹਨਾਂ ਮੰਦਰਾਂ ਦੇ ਵਿੱਚ ਗਾਊ ਦੀ ਬਲੀ ਦੀ ਪਰੰਪਰਾ ਸੀ ਇੱਕ ਲਾਹੌਰੀ ਰਾਮ ਬਲੀ ਦੀ ਕਿਤਾਬ ਹੈ ਕਿਹਾ ਹਿੰਦੂਆਂ ਨੇ ਗਾਊ ਮਾਸ ਖਾਇਆ ਉਹਦੇ ਚ ਸਾਰੇ ਗ੍ਰੰਥਾਂ ਦੇ ਹਵਾਲੇ ਦੇ ਕੇ ਦੱਸਦਾ ਕਿ ਇਹਨਾਂ ਦੇ ਧਰਮ ਦੇ ਵਿੱਚ ਗਾਊ ਮਾਸ ਦੀ ਤੇ ਗਾਊ ਦੀ ਬਲੀ ਦੀ ਪਰੰਪਰਾ ਸੀ ਇੱਥੋਂ ਤੱਕ ਕਿ ਪਾਸਕਰ ਗ੍ਰਹਿ ਸੂਤਰ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਚਿਰ ਤੱਕ ਵਰ ਔਰ ਵਦੂ ਦਾ ਵਿਆਹ ਹੀ ਸੰਪੂਰਨ ਨਹੀਂ ਜਿੰਨਾ ਚਿਰ ਉੱਥੇ ਗਊ ਦੀ ਬਲੀ ਨਹੀਂ ਦਿੱਤੀ ਜਾਂਦੀ ਅੱਜ ਵੀ ਤੁਸੀਂ ਕਿਸੇ ਹਿੰਦੂ ਵੀਰ ਦਾ ਵੇਦੀ ਦੇ ਦੁਆਲੇ ਤੇ ਹੁੰਦਾ ਵਿਆਹ ਵੇਖਿਓ ਉੱਥੇ ਕਿ ਤਿੰਕਾ ਤੋੜਨ ਦੀ ਰਸਮ ਕੀਤੀ ਜਾਂਦੀ ਹੈ ਕਿ ਤਿੰਕਾ ਤੋੜ ਕੇ ਅਗਨੀ 'ਚ ਸੁੱਟਿਆ ਜਾਂਦਾ ਪਾਸਕਰ ਗ੍ਰਹਿਸੂਤਰ ਨੂੰ ਪੜ੍ਹੀਏ ਤਾਂ ਉਹ ਤਿੰਕਾ ਤੋੜਨ ਦੀ ਰਸਮ ਉਸੇ ਸੰਕਲਪ ਦੇ ਮੱਤਰ ਹੈ ਕਿ ਅਸੀਂ ਗਊ ਦੀ ਬਲੀ ਦੇ ਦਿੱਤੀ ਹੈ ਕਿਉਂਕਿ ਹੁਣ ਗਊ ਨਹੀਂ ਵੜਦੇ ਉਹ ਤਿੰਕਾ ਤੋੜ ਕੇ ਕਹਿੰਦੇ ਸੀ ਗਊ ਦੀ ਬਲੀ ਦੇ ਦਿੱਤੀ ਹੈ ਉਸੇ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਕਦੀ ਸਿਰ ਭੇਟ ਕਰਨ ਦੀ ਰਸਮ ਜਿਹੜੀ ਸੀ ਉਹ ਨਾਰੀਅਲ ਤੋੜਨ ਦੇ ਰੂਪ ਚ ਆ ਗਈ ਜਿੱਥੇ ਅਸੀਂ ਆਪਣੇ ਆਪ ਨੂੰ ਭੇਟ ਕਰ ਦਿੱਤਾ ਸੋ ਹਿਊਨ ਸੰਖੇਂਦਾ ਹੈ ਕਿ ਇਹਨਾਂ ਦੇ ਮੰਦਰਾਂ ਦੇ ਵਿੱਚ ਕਦੀ ਮਨੁੱਖਾਂ ਦੀ ਬਲੀ ਅਥਰਵੇਦ ਨੂੰ ਪੜ ਕੇ ਵੇਖੋ ਫਿਰ ਘੋੜਿਆਂ ਦੀ ਬਲੀ ਅਸ਼ਵ ਮੇਕਜਗ ਫਿਰ ਗੈਂਡਿਆਂ ਦੀ ਬਲੀ ਗੈਂਡਾ ਮੇਕਜਗ ਅਸੀਂ ਪੜੀ ਸਕਦੇ ਹਾਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਕਰ ਕੀਤਾ ਜੀਆਂ ਵੱਧੋ ਸੋ ਧਰਮ ਕਰ ਥਾਪੋ ਔ ਧਰਮ ਕਹੋ ਕਤ ਪਾਈ ਆਪਸ ਕੋ ਮਨਵਰ ਕਰ ਥਾਪੋ ਕਾ ਕੋ ਕਹੋ ਕਸਾਈ ਕਿ ਤੁਸੀਂ ਮੰਦਰਾਂ ਦੇ ਚ ਬਲੀਆਂ ਦਿੰਦੇ ਹੋ ਸੋ ਉਹ ਦੱਖਣੀ ਪਰੰਪਰਾ ਦੇ ਵਿੱਚ ਮੰਦਰਾਂ ਦੇ ਵਿੱਚ ਬਲੀਆਂ ਦੇਣ ਦਾ ਵਿਧਾਨ ਤੁਰਿਆ ਹੁੰਦਾ ਸੀ ਸਾਡੀ ਗੁਰਮਤ ਵਿਚਾਰਧਾਰਾ ਵਿੱਚ ਬਿਲਕੁਲ ਨਹੀਂ ਹੈਗਾ ਜਦੋਂ ਉੱਥੇ ਨਦੇੜ ਸਾਹਿਬ ਗਏ ਸਿੱਖ ਜਿਹੜੇ ਗੁਰਮਤ ਵਿਚਾਰਧਾਰਾ ਤੋਂ ਜਾਣੂ ਸੀ ਹੌਲੀ ਹੌਲੀ ਪੂਰੇ ਹੁੰਦੇ ਗਏ ਸਰੀਰਕ ਰੂਪ ਦੇ ਵਿੱਚ ਤੇ ਉਹ ਸਾਰਾ ਪ੍ਰਬੰਧ ਇਹਨਾਂ ਦੱਖਣੀ ਲੋਕਾਂ ਦੇ ਕੋਲ ਆ ਗਿਆ ਇੰਨਾ ਚੜਾਵੇ ਦੇ ਕਰਕੇ ਉਸ ਸਥਾਨਾਂ ਤੇ ਕਾਬਜ਼ ਤੇ ਹੋ ਗਏ ਪਰ ਜਿਹੜੀਆਂ ਮੰਦਰ ਦੇ ਵਿੱਚ ਪਰੰਪਰਾ ਚੱਲਦੀਆਂ ਸੀ ਬਲੀਆਂ ਦੇਣ ਦੀਆਂ ਤੇ ਖੂਨ ਦੇ ਤਿਲਕ ਲਾਉਣ ਦੀਆਂ ਉਹ ਆਪਣੇ ਨਾਲ ਹੀ ਲੈ ਸੋ ਇਹ ਜਿਹੜੀ ਪਰੰਪਰਾ ਹੈ ਇਹ ਗੁਰਮਤ ਅਨੁਸਾਰੀ ਨਹੀਂ ਹੈਗੀ ਇਹ ਗੱਲ ਠੀਕ ਹੈ ਕਿ ਜੁੱਤ ਵਿਦਿਆ ਦੇ ਵਿੱਚ ਨਪੁੰਨ ਜੋਧੇ ਜਿਹੜੇ ਨੇ ਖੁੱਲੇ ਜਾਨਵਰਾਂ ਦਾ ਸ਼ਿਕਾਰ ਜੰਗਲ ਦੇ ਵਿੱਚ ਕਰਦੇ ਰਹੇ ਨੇ ਦਸਮ ਪਾਤਸ਼ਾਹ ਨੇ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ ਛੇਵੇਂ ਪਾਤਸ਼ਾਹ ਨੇ ਸ਼ੇਰ ਦਾ ਸ਼ਿਕਾਰ ਕੀਤਾ ਔਰ ਇੱਕ ਗੱਲ ਹੋਰ ਵੀ ਖਿਆਲ ਕਰਿਓ ਜਿੰਨੇ ਸ਼ਿਕਾਰ ਦਸਮ ਪਾਤਸ਼ਾਹ ਤੋਂ ਲੈ ਕੇ ਹਰੀ ਸਿੰਘ ਨਲੂਆ ਵੱਲੋਂ ਕੀਤੇ ਗਏ ਨੇ ਤਕਰੀਬਨ ਉਹਨਾਂ ਸ਼ੇਰਾਂ ਦੇ ਸ਼ਿਕਾਰ ਕੀਤੇ ਗਏ ਨੇ ਜਿਨ੍ਹਾਂ ਦੇ ਬਾਰੇ ਲੋਕ ਆ ਕੇ ਕਰਦੇ ਸੀ ਕਿ ਪਾਤਸ਼ਾਹ ਸ਼ੇਰ ਆਦਮ ਖੋਰ ਹੋ ਗਿਆ ਪਿੰਡਾਂ 'ਚੋਂ ਬੰਦੇ ਖਾਣ ਲੱਗ ਗਿਆ ਜਦੋਂ ਸ਼ੇਰ ਆਦਮ ਖੋਰ ਹੋ ਜਾਂਦਾ ਫਿਰ ਉਹ ਆਮ ਜਾਨਵਰ ਨਹੀਂ ਖਾਂਦਾ ਫਿਰ ਉਹ ਬੰਦੇ ਦਾ ਮਾਸ ਖਾਂਦਾ ਹੈ ਜਿਹੜੇ ਸ਼ੇਰ ਆਦਮ ਖੋਰ ਹੋ ਜਾਂਦੇ ਸੀ ਉਦੋਂ ਉਹਨਾਂ ਦਾ ਸ਼ਿਕਾਰ ਗੁਰੂ ਪਾਤਸ਼ਾਹ ਵੱਲੋਂ ਕੀਤਾ ਜਾਂਦਾ ਸੀ ਸੋ ਜਿਹੜਾ ਉਹ ਸਾਡੇ ਧਰਮ ਦੇ ਵਿੱਚ ਉਹ ਬਲੀ ਦੀ ਉਹ ਕੁਰਬਾਨੀ ਦਾ ਕੋਈ ਸਿਧਾਂਤ ਨਹੀਂ ਕੋਈ ਵਿਚਾਰਧਾਰਾ ਨਹੀਂ ਜਿੱਥੇ-ਜਿੱਥੇ ਅਸੀਂ ਸਿੱਖ ਬੈਠੇ ਆ ਅਸੀਂ ਕੋਸ਼ਿਸ਼ ਕਰੀਏ ਲਿਖਤੀ ਰੂਪ ਦੇ ਵਿੱਚ ਮੀਡੀਆ ਦੇ ਰਾਹੀਂ ਇਹ ਗੱਲ ਜਿਹੜੇ ਸਾਡੇ ਤਖਤ ਸਹਿਬਾਨ ਨੇ ਉੱਥੇ ਤੱਕ ਪਹੁੰਚਾਈਏ ਕਿ ਇਹ ਜਿਹੜੀਆਂ ਪਰੰਪਰਾਵਾਂ ਨੇ ਮੈਂ ਇਹ ਨਹੀਂ ਕਹਿੰਦਾ ਕਿ ਠੀਕ ਹੈ ਜੇਕਰ ਕਿਸੇ ਨੂੰ ਇੰਨਾ ਹੀ ਖੂਨ ਵਹਾਉਣ ਦਾ ਸ਼ੌਕ ਹੈ ਮੈਂ ਜਾ ਕੇ ਜੰਗਲ ਦੇ ਵਿੱਚ ਸ਼ੇਰ ਦਾ ਕਰੇ ਸ਼ਿਕਾਰ ਸਾਨੂੰ ਵੀ ਪਤਾ ਲੱਗੇ ਕਿਰਪਾਨ ਦੇ ਨਾਲ ਸਿੰਘ ਨੇ ਸ਼ੇਰ ਦਾ ਸ਼ਿਕਾਰ ਕੀਤਾ ਪਰ ਇੱਕ ਬੰਨ ਕੇ ਖਿਆਲ ਕਰਿਓ 1707 ਦੇ ਵਿੱਚ ਆਗਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਨੂੰ ਮਿਲਦੇ ਨੇ ਤੇ ਬਹਾਦਰ ਸ਼ਾਹ ਪਾਤਸ਼ਾਹ ਨੂੰ ਇੱਕ ਸਵਾਲ ਕਰਦਾ ਹੈ ਕਹਿੰਦਾ ਪਾਤਸ਼ਾਹ ਮੈਂ ਸੁਣਿਆ ਪਹਾੜੀ ਰਾਜਿਆਂ ਦੇ ਕੋਲੋਂ ਕਿ ਤੁਸੀਂ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ ਹੈ ਪਾਤਸ਼ਾਹ ਹੁਣ ਵੀ ਕਰਕੇ ਵਿਖਾ ਸਕਦੇ ਹੋ ਕਿ ਕੋਈ ਜੈਜੋ ਦੇ ਜੰਗਲ ਦੇ ਵਿੱਚ ਬੜਾ ਖਤਰਨਾਕ ਸ਼ੇਰ ਹੈ ਪਾਤਸ਼ਾ ਕਹਿੰਦੇ ਬਹਾਦਰ ਸ਼ਾਹ ਕਿਉਂ ਨਹੀਂ ਹੁਣ ਵੀ ਕਰ ਸਕਦਾ ਉੱਠਣ ਲੱਗਦੇ ਨੇ ਤੇ ਲਾਗੇ ਖੜਾ ਹੈ ਗੁਰੂ ਕਾ ਸਿੱਖ ਪਾਈ ਰੋਸ਼ਨ ਸਿੰਘ ਕਹਿੰਦਾ ਪਾਤਸ਼ਾ ਇਹ ਕਿਵੇਂ ਹੋ ਸਕਦਾ ਸਿੱਖ ਕਬ ਤਾਬਿਆ ਬੈਠਾ ਹੋਵੇ ਤੁਹਾਡੀ ਤੇ ਸ਼ਿਕਾਰ ਕਰਨ ਵਾਸਤੇ ਤੁਸੀਂ ਜਾਓ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਮੈਂ ਜਾਊਂਗਾ ਸਿੱਖ ਤਵਾ ਰਿੱਕਤੇ ਵਿੱਚ ਪੜ ਕੇ ਵੇਖ ਲਿਓ ਪਾਤਸ਼ਾ ਆਪਣੀ ਸ਼ਮਸ਼ੀਰ ਦੇਣ ਲੱਗੇ ਰੋਸ਼ਨ ਸਿੰਘ ਹੱਥ ਸੀ ਉੱਠ ਖੜਾ ਹੋ ਗਿਆ ਕਹਿੰਦਾ ਨਹੀਂ ਪਾਤਸ਼ਾ ਜੇ ਮੈਂ ਤੁਹਾਡੀ ਛਮਸ਼ੀਰ ਦੇ ਨਾਲ ਸ਼ੇਰ ਦਾ ਸ਼ਿਕਾਰ ਕੀਤਾ ਤਾਂ ਬਹਾਦਰ ਸ਼ਾਹ ਸੋਚੇਗਾ ਕਿ ਸ਼ਾਇਦ ਤਲਵਾਰ ਦੇ ਵਿੱਚ ਕੋਈ ਕਰਾਮਾਤ ਹੈ, ਕਿਰਪਾਨ 'ਚ ਕੋਈ ਕਰਾਮਾਤ ਹੈ। ਮੈਂ ਤੁਹਾਡੀ ਤਾਂ ਕੀ ਮੈਂ ਆਪਣੀ ਵੀ ਛਮਸ਼ੀਰ ਵੀ ਪਾਤਸ਼ਾਹ ਇੱਥੇ ਰੱਖ ਕੇ ਜਾ ਰਿਹਾ। ਤੇ ਪਾਤਸ਼ਾਹ ਕਹਿੰਦੇ ਨੇ ਰੌਸ਼ਨ ਸਿੰਘ ਫਿਰ ਸ਼ਿਕਾਰ ਕਿਸ ਤਰ੍ਹਾਂ ਕਰੇਗਾ? ਕਹਿੰਦਾ ਪਾਤਸ਼ਾਹ ਕੁੱਤਕੇ ਦੇ ਨਾਲ, ਡੰਡੇ ਦੇ ਨਾਲ। ਹੁਣ ਬਹਾਦਰ ਸ਼ਾਹ ਸੋਚਦਾ ਹੈ ਕਿ ਉਸ ਆਦਮਖੋਰ ਸ਼ੇਰ ਦਾ ਸ਼ਿਕਾਰ ਕਰਨ ਤੋਂ ਤਾਂ ਮੇਰੇ ਹਥਿਆਰਬੰਦ ਸਿਪਾਹੀ ਜੰਗਲ 'ਚ ਨਹੀਂ ਵੜਦੇ ਜੱਜੋ ਦੇ ਜੰਗਲ 'ਚ। ਇੱਕ ਐਸਾ ਗੁਰੂ ਔਰ ਕੈਸੇ ਸਿੱਖ ਆਪਣੀ ਸ਼ਮਸ਼ੀਰ ਵੀ ਲਾ ਕੇ ਵੱਡੀ ਗੁਰੂ ਪਾਸ਼ਾ ਦੇ ਅੱਗੇ ਰੱਖ ਕੇ ਕਹਿੰਦਾ ਪਾਸ਼ਾ ਡੰਡੇ ਦੇ ਨਾਲ ਸ਼ਿਕਾਰ ਕਰਨ ਜਾਣਾ। ਸ਼ਾਮ ਹੋਈ ਤਾਂ ਭਾਈ ਰੋਸ਼ਨ ਸਿੰਘ ਦਰਬਾਰ ਦੇ ਵਿੱਚ ਆਉਂਦਾ ਹੈ। ਗੁਰੂ ਪਾਸ਼ਾ ਤੇ ਬਹਾਦਰ ਸ਼ਾਹ ਬੈਠੇ ਨੇ। ਕਮਰ ਕੱਸੇ ਨੂੰ ਖੋਲ ਕੇ ਉਹਦੀਆਂ ਸ਼ੇਰ ਦੀਆਂ ਲੱਤਾਂ ਬੰਨੀਆਂ ਹੋਈਆਂ ਨੇ ਤੇ ਡੰਡੇ ਮਾਰ-ਮਾਰ ਕੇ ਉਹਦਾ ਸਿਰ ਫੀਆਂ ਹੋਇਆ ਤੇ ਲਿਆ ਕੇ ਬਹਾਦਰ ਸ਼ਾਹ ਦੇ ਅੱਗੇ ਸੁੱਟ ਦਿੰਦਾ। ਬਹਾਦਰ ਸ਼ਾਹ ਜ਼ਮੀਨ ਨੂੰ ਹੱਥ ਲਾ ਕੇ ਕੰਨਾਂ ਨੂੰ ਹੱਥ ਲਾਉਂਦਾ ਕਹਿੰਦਾ ਲਾਹੌਲ ਕੁਵਤ ਇਲਾ ਐਸੇ ਸਿੱਖ ਕਹਿੰਦਾ ਮੈਂ ਕੁਰਬਾਨ ਜਾਂਣਾ। ਆਪਣੇ ਗਾਲ ਦਾ ਕੈਂਠਾ ਲਾ ਕੇ ਭਾਈ ਰੋਸ਼ਨ ਸਿੰਘ ਦੇ ਗਾਲ ਚ ਪਾਉਣ ਲੱਗਦਾ ਰੋਸ਼ਨ ਸਿੰਘ ਪਿੱਛੇ ਹੋ ਜਾਂਦਾ ਕਹਿੰਦਾ ਨਹੀਂ ਬਹਾਦਰ ਸ਼ਾ ਜਿਸ ਗੁਰੂ ਦੀ ਕਿਰਪਾ ਦੇ ਨਾਲ ਕਹਿੰਦਾ ਸਿੰਘ ਸ਼ੇਰ ਦਾ ਸ਼ਿਕਾਰ ਕਰਕੇ ਲੈ ਕੇ ਆਇਆ ਉਸ ਸਿੰਘ ਦੀ ਝੋਲੀ ਕਿਸੇ ਹੋਰ ਦੇ ਅੱਗੇ ਨਹੀਂ ਅੱਡੀ ਜਾ ਸਕਦੀ ਜੇ ਮੈਂ ਵਰਦਾਨ ਵੀ ਲਵਾਂ ਆਪਣੇ ਗੁਰੂ ਦੇ ਕੋਲੋਂ ਤੇਰੇ ਕੋਲੋਂ ਨਹੀਂ ਇਹਨਾਂ ਅਕੀਦਾ ਇੰਨੀ ਉੱਚੀ ਸਿੱਖਾਂ ਦੀ ਅਜ਼ਮਤ ਇੰਨੇ ਉੱਚੇ ਸਿਧਾਂਤ ਇੰਨੀ ਉੱਚੀ ਵਿਚਾਰਧਾਰਾ ਤੇ ਅੱਜ ਅਸੀਂ ਕੀ ਕਹਿੰਦੇ ਕਿ ਇਹ ਸਿੰਘ ਉਹਨਾਂ ਸਿੰਘਾਂ ਦੇ ਵਾਰਿਸ ਨੇ ਜਿਹੜੇ ਇੱਕ ਛੋਟੇ ਜਿਹੇ ਜਾਨਵਰ ਦੀ ਲੱਤਾਂ ਬਾਹਾਂ ਫਨ ਕੇ ਉਹਦਾ ਸਿਰ ਵੱਢ ਦਿੰਦੇ ਨੇ ਇਹ ਸੂਰਗਿਤਾ ਕਿੱਥੇ ਸੋ ਅੱਜ ਅਸੀਂ ਉਸ ਭਾਈ ਰੋਸ਼ਨ ਸਿੰਘ ਦੇ ਵਾਰਿਸ ਨਹੀਂ ਅੱਜ ਤਾਂ ਅਸੀਂ ਇੱਕ ਕਹਿ ਸਕਦੇ ਹਾਂ ਕਿ ਜੇ ਬੁਰਾ ਨਾ ਤੁਸੀਂ ਮੰਨੋ ਤਾਂ ਇੰਜ ਲੱਗਦਾ ਕਿ ਜਲਾਦ ਦਾ ਰੂਪ ਬਣ ਗਏ ਕਿ ਕਿਸੇ ਧਰਮ ਦੇ ਸਥਾਨ ਦੇ ਉੱਪਰ ਕਿਸੇ ਬਿਲਕੁਲ નિર્ਦੋਸ਼ ਜਾਨਵਰ ਨੂੰ ਉਹਨੂੰ ਬਲੀ ਦੇ ਕੇ ਉਹਦਾ ਸਿਰ ਧੜ ਤੋਂ ਜੁਦਾ ਕਰ ਦੇਣਾ ਕਿ ਬਹਾਦਰੀ ਵਾਲਾ ਕੰਮ ਨਹੀਂ ਸੋ ਜਿਵੇਂ ਹੋਰ